ਤੇ ਅੱਜ ਬਸ ਇਹਨਾਂ ਨੂੰ ਡਿਸਟ੍ਰੀਬਿਊਟ ਕਰ ਰਹੇ ਹਾਂ, ਨਾਲੇ ਇਹਨਾਂ ਨੂੰ ਰਿਜ਼ਲਟ ਇਹਨਾਂ ਦਾ ਦੱਸ ਰਹੇ ਹਾਂ, ਸਾਰੇ ਪਾਸ ਹੈ, 50% ਤੋਂ ਅਬਵ ਹੈ। ਤੇ ਨਾਲੇ ਅੱਜ ਪੰਜਾਬ ਸਰਕਾਰ ਵੱਲੋਂ ਅਧਿਆਪਕ ਮਾਪੇ ਮਿਲਣੀ ਦਾ ਜੋ ਆਯੋਜਨ ਕੀਤਾ ਗਿਆ, ਬਹੁਤ ਧੂਮਧਾਮ ਨਾਲ। ਮੋਬਾਈਲ ਤੇ ਵੀ ਮੈਸੇਜਸ ਆ ਰਹੇ ਆ, ਭਗਵੰਤ ਮਾਨ ਜੀ ਵੀ ਆਪ ਚੈੱਕ ਕਰ ਰਹੇ, ਸੀਐਮ ਸਾਹਿਬ, ਐਜੂਕੇਸ਼ਨ ਮਿਨਿਸਟਰ ਸਾਹਿਬ ਵੀ ਕਰ ਰਹੇ ਆ, ਹਾਂਜੀ, ਕਿ ਇਸ ਅਧਿਆਪਕ ਮਾਪੇ ਮਿਲਣੀ ਨੂੰ ਬਹੁਤ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕੀਤਾ ਜਾਵੇ ਸਾਰੇ ਪੰਜਾਬ ਵਿੱਚ ਅਤੇ ਸਿੱਖਿਆ ਦਾ ਇੱਕ ਜੋ ਸੁਨਹਿਰੀ ਸੁਨੇਹਾ ਹੈ, ਉਹ ਸਾਰਿਆਂ ਨੂੰ ਦਿੱਤਾ ਜਾਵੇ ਤਾਂ ਜੋ ਹਰ ਬੱਚਾ ਪੜ੍ਹ ਸਕੇ, ਹਰ ਘਰ ਚਾਨਣ ਹੋ ਸਕੇ, ਕੋਈ ਵੀ ਪੜ੍ਹਾਈ ਤੋਂ ਵਾਂਝਾ ਨਾ ਰਹਿ ਸਕੇ। ਇਸ ਕਰਕੇ 10 ਤੋਂ 3 ਵਜੇ ਤੱਕ ਦਾ ਟਾਈਮ ਹੈ, ਪਰ ਬੱਚਿਆਂ ਨੂੰ ਕੋਈ ਛੁੱਟੀ ਨਹੀਂ ਹੈ। ਬੱਚੇ ਉਸੇ ਤਰ੍ਹਾਂ ਹੀ 9:30 ਤੋਂ 3:30 ਵਜੇ ਤੱਕ ਸਕੂਲ ਲੱਗਾ ਹੈ। ਇਸ ਕਰਕੇ ਹੌਲੀ ਹੌਲੀ ਪੇਰੈਂਟਸ ਆ ਰਹੇ ਆ ਤੇ ਫਿਰ ਉਹਨਾਂ ਨੂੰ ਪੇਪਰ ਵੀ ਦਿਖਾਵਾਂਗੇ ਜਿਹੜੇ ਇਹਨਾਂ ਨੇ ਜੋ ਇਹਨਾਂ ਦੇ ਮੁਲਿਆਂਕਣ ਕੀਤਾ ਸੀ, ਹਾਂਜੀ, ਪੂਰੇ ਸਾਲ ਦਾ। ਉਸ ਤੋਂ ਬਾਅਦ ਫਰਵਰੀ ਵਿੱਚ ਫਿਰ ਪੇਪਰ ਹੋਣਗੇ, ਫਿਰ ਫਾਈਨਲ ਪੇਪਰ ਮਾਰਚ ਵਿੱਚ।
ਤੇ ਇਹ ਜਿਹੜਾ ਹੁਣ ਇਹਨਾਂ ਦੀ ਪੜ੍ਹਾਈ, ਜਿਹੜੇ ਪੇਪਰ ਹੋਏ, ਵਧੀਆ ਹੋਏ ਸਾਰਿਆਂ ਦੇ?
ਹਾਂਜੀ, ਪੇਪਰ ਵਧੀਆ ਹੋ ਰਹੇ। ਨਾਲ ਇੱਕ ਪੰਜਾਬ ਸਰਕਾਰ ਦਾ ਪ੍ਰੋਜੈਕਟ ਚੱਲ ਰਿਹਾ, ਸਮਰੱਥ ਪ੍ਰੋਜੈਕਟ, ਅੱਛਾ ਜੀ। ਜਿਹਦੇ ਤਹਿਤ ਸਾਨੂੰ ਨਵੀਆਂ ਬੁੱਕਸ ਮਿਲੀਆਂ, ਉਹ ਅਸੀਂ ਇਹਨਾਂ ਨੂੰ ਕੱਲ੍ਹ ਦੀਆਂ ਵੰਡ ਦਿੱਤੀਆਂ ਹੋਈਆਂ।
ਉਹ ਕਿੰਨਵੀਂ ਕਲਾਸ ਤੱਕ ਵੰਡਣੀਆਂ?
ਉਹ ਪ੍ਰੋਜੈਕਟ ਉਹ 8ਵੀਂ ਤੱਕ ਹੈ।
8ਵੀਂ ਤੱਕ ਹੈ।
ਹਾਂਜੀ, ਤੀਸਰੀ ਤੋਂ ਲੈ ਕੇ 8ਵੀਂ ਤੱਕ ਨਾ ਉਹ ਬੁੱਕਸ ਮਿਲੀਆਂ ਇਹਨਾਂ ਨੂੰ।
ਠੀਕ ਹੈ ਜੀ।
ਤੇ ਉਹ ਸਮਰੱਥ ਪ੍ਰੋਜੈਕਟ ਹੈ, ਹਾਂਜੀ, ਜਿਸ ਤਹਿਤ ਸਰਕਾਰ ਵੱਲੋਂ ਪੰਜਾਬੀ, ਇੰਗਲਿਸ਼ ਅਤੇ ਮੈਥ ਵਿਸ਼ੇ ਵਿੱਚ ਬੱਚਿਆਂ ਨੂੰ ਨਿਪੁੰਨ ਬਣਾਉਣ ਵਾਸਤੇ ਉਹਨਾਂ ਦੇ ਕਾਫੀ ਉਹਦੇ ਵਿੱਚ ਵਰਕ ਬੁੱਕਸ ਮਿਲੀਆਂ, ਜਿਹਦੇ ਵਿੱਚ ਬੱਚੇ ਘਰ ਵੀ ਪ੍ਰੈਕਟਿਸ ਕਰਨਗੇ। ਉਹਦੇ ਵਿੱਚ ਸਟੋਰੀਜ਼ ਵੀ ਹੈ, ਪਿਕਚਰਸ ਬੁੱਕ ਹੈਗੀਆਂ। ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਕੀਤਾ ਪੰਜਾਬ ਸਰਕਾਰ ਨੇ।
ਠੀਕ ਹੈ, thank you ਜੀ।
ਧੰਨਵਾਦ।
ਕਿ ਅਸੀਂ ਜਿਹੜਾ ਸਰਕਾਰੀ ਸਕੂਲ ਆ, ਇਹ ਸਾਡਾ ਸਕੂਲ, ਇੱਥੇ ਬੜੀਆਂ ਸਾਰੀਆਂ ਚੀਜ਼ਾਂ ਸਰਕਾਰ ਨੇ ਟਾਈਮ ਟੂ ਟਾਈਮ ਨਵੀਆਂ ਵੀ ਕੀਤੀਆਂ। ਹੁਣ ਮੈਗਾ ਪੀਟੀ ਵੀਕ, ਮੈਗਾ ਪੀਟੀ ਹੁਣ ਬਿਲਕੁਲ ਸਾਫ਼ ਸੁਥਰੇ। ਇਹ ਜਿਹੜਾ ਕਮਰਾ ਹੈਗਾ, ਇਹ ਸਮਾਰਟ ਰੂਮ ਆ। ਸਮਾਰਟ ਰੂਮ ਦਾ ਮਤਲਬ ਹੈ ਗ੍ਰੀਨ ਬੋਰਡ ਲੱਗਿਆ, ਮਤਲਬ ਕੰਧ ਵਿੱਚ ਬਲੈਕ ਬੋਰਡ ਨਹੀਂ ਹੈ। ਇਹ ਕਮਰਾ ਤੁਸੀਂ ਦੇਖੋ ਕਿ ਛੇ ਇੱਥੇ ਪੱਖੇ ਲੱਗੇ, LED tube light ਇਹਦੀ, ਪ੍ਰੋਜੈਕਟਰ ਇੱਥੇ ਲੱਗਿਆ ਹੋਇਆ। ਸਮਾਰਟ ਰੂਮ ਦੀ ਪਹਿਚਾਣ, ਪ੍ਰਾਈਵੇਟ ਸਕੂਲ 'ਚ ਕਿਤੇ ਚੱਲ ਜਾਓ, ਇਹ ਫੈਸਿਲਿਟੀਆਂ ਜਿਹੜੀਆਂ ਹੈਗੀਆਂ ਟੌਪ ਦੇ ਸਕੂਲਾਂ 'ਚ ਮਿਲਦੀਆਂ। ਦੂਸਰਾ ਤੇ ਅਸੀਂ ਸਾਰੇ ਪੇਰੈਂਟਸ ਜਿਹੜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਪੜ੍ਹਨ। ਹੁਣ ਬੱਚੇ ਪੜ੍ਹਨਾ ਜਿਹੜਾ ਨਾ ਉਹ ਇਕੱਲੇ ਟੀਚਰ ਦੇ ਵੱਸ ਦਾ ਕੰਮ ਨਹੀਂ ਹੈਗਾ ਜੀ। ਤੁਸੀਂ ਕਹੋ ਨਾ ਕਿ ਮੈਂ ਟੀਚਰ ਨੂੰ ਦੇ ਦਿੱਤੇ ਤੇ ਬੱਚੇ ਪੜ੍ਹ ਜਾਣ, ਤਾਂ ਨਹੀਂ ਹੋ ਸਕਦਾ। ਬੱਚੇ ਪੜ੍ਹਾਉਣਾ ਜਾਂ ਪੜ੍ਹਨਾ ਉਹ ਸਾਡਾ ਦੋਵਾਂ ਦਾ ਕੰਮ ਹੈ, ਪੇਰੈਂਟਸ ਦਾ ਵੀ ਆਪਣੇ ਐਂਡ ਤੋਂ ਤੇ ਟੀਚਰ ਦਾ ਆਪਣੇ ਐਂਡ ਤੋਂ। ਤੁਸੀਂ ਟਾਈਮ ਟੂ ਟਾਈਮ ਟੀਚਰ ਦੇ ਨਾਲ ਕੰਟੈਕਟ ਕਰਨਾ ਵਾ। ਜਿਸ ਤਰ੍ਹਾਂ ਮਹੀਨੇ ਬਾਅਦ ਤੁਸੀਂ ਟੀਚਰ ਕੋਲ ਆਏ, "ਹਾਂਜੀ ਮੈਡਮ, ਤੁਸੀਂ ਦੱਸੋ ਮੇਰਾ ਬੱਚਾ ਹੁਣ ਕਿੱਥੇ ਹੈਗਾ, ਇਹਨੂੰ ਪੰਜਾਬੀ 'ਚ ਕੀ ਹੈ, ਇੰਗਲਿਸ਼ ਵਿੱਚ ਕੀ ਹੈ, ਹਿਸਾਬ 'ਚ ਕੀ ਹੈ, ਇਹਨੂੰ ਦੱਸੀਏ।" ਫਿਰ ਟਾਈਮ ਟੂ ਟਾਈਮ ਜਿਹੜੀਆਂ ਸਰਕਾਰੀ ਫੈਸਿਲਿਟੀਜ਼ ਮਿਲਦੀਆਂ, ਉਹਦੇ ਬਾਰੇ ਆਪਾਂ ਡਿਸਕਸ ਕਰੀਏ। ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਮਿਲਦੀਆਂ, ਲੇਕਿਨ ਕੀ ਹੁੰਦਾ, ਪੇਰੈਂਟਸ ਨੂੰ ਉਹਦੀ ਜਾਣਕਾਰੀ ਨਹੀਂ ਹੁੰਦੀ। ਜਿਵੇਂ ਵਜ਼ੀਫਾ ਦੀ ਲਾ ਲਓ, ਵਜ਼ੀਫਾ ਮਿਲਦਾ ਸਰਕਾਰੀ ਸਕੂਲ ਦੇ ਬੱਚਿਆਂ ਨੂੰ, ਲੇਕਿਨ ਉਹਦੇ ਵਾਸਤੇ ਕੁਝ ਕੰਡੀਸ਼ਨਸ ਹੁੰਦੀਆਂ, ਸ਼ਰਤਾਂ ਹੁੰਦੀਆਂ। ਹੁਣ ਪੇਰੈਂਟਸ ਨੂੰ ਔਨ the spot ਕਹੀਏ ਨਾ ਇਹ ਸ਼ਰਤਾਂ, ਤੇ ਪੇਰੈਂਟਸ ਕਹੇਗਾ, "ਨਹੀਂ, ਮੇਰੇ ਕੋਲ ਨਹੀਂ ਟਾਈਮ ਨਹੀਂ ਹੈਗਾ ਭਾਜੀ, 2 ਦਿਨ ਤੁਸੀਂ ਮੈਨੂੰ ਕਹਿ ਦਿਓ ਸੇਵਾ ਕੇਂਦਰ ਤੇ ਜਾ, ਮੇਰੇ ਕੋਲ ਟਾਈਮ ਨਹੀਂ ਹੈਗਾ।" ਲੇਕਿਨ ਅਗਰ ਫਰਜ਼ ਕਰ ਲਓ ਸਾਨੂੰ ਪਹਿਲਾਂ ਹੀ ਪਤਾ ਹੋਵੇ ਜਾਂ ਵੀ ਟਾਈਮ ਟੂ ਟਾਈਮ ਟੀਚਰ ਦੇ ਨਾਲ ਕੰਟੈਕਟ ਰੱਖਿਆ ਹੋਵੇ, ਤੇ ਕੀ ਹੁੰਦਾ, ਅਸੀਂ ਉਹ ਚੀਜ਼ਾਂ ਪਹਿਲਾਂ ਬਣਵਾ ਲਈਏ। ਸਰਕਾਰ ਚਾਹੁੰਦੀ ਹੈ ਇੱਕੋ ਜਿਹੀ ਸਾਰਿਆਂ ਨੂੰ ਨਾ ਆਪਾਂ ਦੇਣੀ ਆ ਚੀਜ਼, ਕੁੜੀਆਂ ਨਾਲ ਵੀ ਕੋਈ ਵਿਤਕਰਾ ਨਹੀਂ ਤੇ ਮੁੰਡਿਆਂ ਨੂੰ ਕੋਈ ਐਡਵਾਂਟੇਜ ਨਹੀਂ। ਕੁੜੀਆਂ ਵੀ ਬਰਾਬਰ ਦੀਆਂ ਹੈਗੀਆਂ ਜੇ, ਤੇ ਕੁੜੀਆਂ ਨੂੰ ਵੀ ਓਨਾ ਪੜ੍ਹਾਓ ਜਿੰਨਾ ਮੁੰਡਿਆਂ ਨੂੰ ਪੜ੍ਹਾਉਣਾ। ਟਾਈਮ ਟੂ ਟਾਈਮ ਤੁਸੀਂ ਆਉਂਦੇ ਜੇ। ਹੁਣ ਸਰਕਾਰ ਵੱਲੋਂ ਇੱਕ ਨਾ ਪ੍ਰੋਜੈਕਟ ਚਲਾਇਆ ਜਾ ਰਿਹਾ ਸਰਕਾਰੀ ਸਕੂਲਾਂ 'ਚ, ਤੁਹਾਨੂੰ ਉਹਦੀ ਜਾਣਕਾਰੀ ਹੋਣੀ ਜ਼ਰੂਰੀ ਹੈ। ਉਹ ਪ੍ਰੋਜੈਕਟ ਦਾ ਨਾਮ ਹੈਗਾ ਜੀ ਮਿਸ਼ਨ ਸਮਰੱਥ। ਮਿਸ਼ਨ ਸਮਰੱਥ ਸ਼ਾਇਦ ਤੁਸੀਂ ਪਹਿਲੀ ਵਾਰੀ ਸੁਣਿਆ। ਉਹਦੇ ਵਿੱਚ ਕੀ ਹੈਗਾ ਕਿ ਹੁਣ ਬੱਚੇ ਜਿਸ ਤਰ੍ਹਾਂ ਸਕੂਲ 'ਚ ਪੜ੍ਹਦੇ ਆ ਤੇ ਟੀਚਰ, ਜਿਵੇਂ ਤੁਸੀਂ ਇੱਕ ਪੇਸ਼ੈਂਟ ਡਾਕਟਰ ਕੋਲ ਜਾਂਦਾ ਤੇ ਡਾਕਟਰ ਸਭ ਤੋਂ ਪਹਿਲਾਂ ਉਹਨੂੰ ਡਾਇਗਨੋਜ਼ ਕਰਦਾ ਕਿ ਇਹਨੂੰ ਕੀ ਚੀਜ਼ ਹੈਗੀ ਹੈ। ਉਸੇ ਤਰੀਕੇ ਸਰਕਾਰ ਨੇ ਟੀਚਰਸ ਨੂੰ ਕਿਹਾ, ਟ੍ਰੇਨਿੰਗ ਲਾਈ ਹੈ ਕਿ ਤੁਸੀਂ ਸਾਰੇ ਬੱਚੇ ਜਦੋਂ ਤੁਹਾਡੇ ਕੋਲ ਆਉਣਗੇ ਕਲਾਸ ਵਿੱਚ ਅਪ੍ਰੈਲ ਦੇ ਮਹੀਨੇ, ਤਾਂ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਚੈੱਕ ਕਰਨਾ ਕਿ ਬੱਚਿਆਂ ਨੂੰ ਕਿੰਨਾ ਕੁ ਆਉਂਦਾ, ਠੀਕ ਹੈ। ਉਸ ਤੋਂ ਬਾਅਦ ਵੇਖਣਾ ਕਿ ਸਾਡਾ ਸਿਲੇਬਸ ਕੀ ਹੈ, ਉਸ ਤੋਂ ਬਾਅਦ ਵੇਖਣਾ ਕਿ ਸਾਡੇ ਸਿਲੇਬਸ ਤੱਕ ਬੱਚਾ ਆਊਗਾ ਕਿ ਨਹੀਂ। ਮਤਲਬ ਅਸੀਂ ਬੱਚੇ ਨੂੰ ਡਾਇਗਨੋਜ਼ ਕਰਨਾ ਵਾ, ਪੰਜਾਬੀ ਵੀ ਕਰਨੀ ਉਹਦੀ ਜਾਂਚ ਕਰਨੀ ਹੈ, ਇੰਗਲਿਸ਼ ਵੀ ਕਰਨੀ ਹੈ ਤੇ ਮੈਥਮੈਟਿਕਸ ਹਿਸਾਬ ਵੀ ਕਰਨਾ। ਉਹ ਕਰਨ ਤੋਂ ਬਾਅਦ ਆਪਾਂ ਵੇਖਣਾ ਕਿ ਬੱਚੇ ਨੂੰ ਕਿਹੜੀ ਚੀਜ਼ ਦੀ ਜ਼ਿਆਦਾ ਲੋੜ ਹੈਗੀ ਹੈ। ਉਹ ਸਰਕਾਰ ਨੇ ਇੱਕ ਪ੍ਰੋਗਰਾਮ ਬਣਾ ਕੇ ਟੀਚਰਸ ਨੂੰ ਦੇ ਦਿੱਤਾ। ਉਹਨਾਂ ਨੇ ਕਹਿ ਦਿੱਤਾ ਕਿ ਬੱਚਾ ਤੁਸੀਂ ਲੈ ਲਿਆ, ਇਹਨੂੰ ਤੁਸੀਂ ਵੇਖੋ ਹਿਸਾਬ ਕਿੱਥੇ ਦਾ ਹੈਗਾ, ਇੰਗਲਿਸ਼ ਕਿੱਥੇ ਹੈ ਤੇ ਹਿੰਦੀ ਕਿੱਥੇ ਹੈ। ਤੁਸੀਂ ਸਾਰਾ ਕੁਝ ਕਰਕੇ ਇਹਨਾਂ ਨੇ ਰਿਪੋਰਟ ਤਿਆਰ ਕਰ ਲੈਣੀ ਕਿ ਮੇਰਾ ਬੱਚਾ ਜਿਹੜਾ ਹੈਗਾ, ਇਹਨੂੰ ਪੰਜਾਬੀ ਪੜ੍ਹਨੀ ਆਉਂਦੀ ਕਿ ਨਹੀਂ ਆਉਂਦੀ, ਜੇ ਨਹੀਂ ਆਉਂਦੀ ਤਾਂ ਇਹਨੂੰ ਮੈਂ ਕੀ ਸਿਖਾਉਣਾ, ਇਹਨੂੰ ਹਿਸਾਬ ਦੇ ਵਿੱਚ ਕਿਹੜੀ ਚੀਜ਼ ਆਉਂਦੀ ਆ, ਜੇ ਨਹੀਂ ਆਉਂਦੀ ਤਾਂ ਉਹਨੂੰ ਮੈਂ ਕੀ ਸਿਖਾਉਣਾ, ਇੰਗਲਿਸ਼ ਵਿੱਚ ਮੇਰਾ ਬੱਚਾ ਕਿੱਥੇ ਹੈ, ਅਗਰ ਉਹਨੂੰ ਆਉਂਦਾ ਤੇ ਕੀ ਆਉਂਦਾ, ਤੇ ਜੇ ਨਹੀਂ ਆਉਂਦਾ ਤੇ ਉਹਨੂੰ ਮੈਂ ਕੀ ਸਿਖਾਉਣਾ।
ਹਾਂਜੀ ਸਰ, ਪਹਿਲੇ ਆਪਣਾ ਨਾਂ, ਸਕੂਲ ਦਾ ਨਾਂ, ਆਪਣਾ ਅਹੁਦਾ ਤੇ ਦੱਸੋ ਜੋ ਅੱਜ ਦਾ ਪ੍ਰੋਗਰਾਮ ਦੇ ਬਾਰੇ ਸਾਰੇ ਵਿਸਥਾਰ 'ਚ ਦੱਸੋ।
ਹਾਂਜੀ, ਮੇਰਾ ਨਾਮ ਹਰਭਗਤ ਸਿੰਘ ਹੈ ਜੀ।
ਹਾਂਜੀ।
ਤੇ ਮੈਂ ਇੱਥੇ ਗੌਰਮੈਂਟ ਪ੍ਰਾਇਮਰੀ ਸਕੂਲ ਕੋਟ ਬਾਬਾ ਦੀਪ ਸਿੰਘ ਲੜਕੇ, ਇੱਥੇ ਮੈਂ ਬਤੌਰ ਸੈਂਟਰ ਹੈਡ ਟੀਚਰ ਵਜੋਂ ਸੇਵਾ ਕਰਦਾ ਪਿਆ ਵਾਂ।
ਹਾਂਜੀ।
ਤੇ ਅੱਜ ਦਾ ਪ੍ਰੋਗਰਾਮ ਇਹ ਆ ਕਿ ਪੰਜਾਬ ਸਰਕਾਰ ਵੱਲੋਂ ਇਹ ਸਾਰੇ ਪੰਜਾਬ ਦੇ ਵਿੱਚ ਇੱਕ ਮੈਗਾ ਪੀਟੀ ਮੀਟ ਕਰਾਈ ਜਾ ਰਹੀ ਆ।
ਠੀਕ ਹੈ ਜੀ।
ਮੈਗਾ ਪੀਟੀ ਮੀਟ ਦਾ ਮਤਲਬ ਕਿ ਇੱਕੋ ਵਾਰ ਸਾਰੇ ਪੰਜਾਬ ਦੇ ਜਿਹੜੇ senior secondary school, middle school, high school ਤੇ ਪ੍ਰਾਇਮਰੀ ਸਕੂਲ, ਸਾਰੇ ਤੇ ਇਕੱਠੀ ਅੱਜ ਜਿਹੜੀ ਆ ਉਹ ਇਹ ਜਿਹੜੀ ਮਾਪੇ ਅਧਿਆਪਕ ਮਿਲਣੀ ਹੋ ਰਹੀ ਆ।
ਹਾਂਜੀ। ਹਾਂਜੀ।
ਇਹਦੇ ਨਾਲ ਨਾਲ ਹੀ ਅਸੀਂ ਜਿਹੜੇ ਕੁਝ ਦਿਨ ਪਹਿਲਾਂ ਅਸੀਂ ਨਾ ਬੱਚਿਆਂ ਦੇ ਪੇਪਰ ਲਏ ਨੇ।
ਅੱਛਾ ਜੀ।
ਸੈਕਿੰਡ ਟਰਮ ਦੇ।
ਹਾਂਜੀ।
ਉਹਦੇ ਵਿੱਚ ਜੋ ਬੱਚਿਆਂ ਨੇ ਆਪਣੀਆਂ 20-20 ਨੰਬਰ ਦਾ ਪੇਪਰ ਸੀਗਾ, ਜੋ ਬੱਚਿਆਂ ਨੇ ਉਹ ਪਰਫਾਰਮੈਂਸ ਆ, ਉਹ ਅਸੀਂ ਮਾਪਿਆਂ ਨਾਲ ਉਹਨਾਂ ਨੂੰ ਦੱਸਦੇ ਪਏ ਵੀ ਤੁਹਾਡੇ ਬੱਚੇ ਨੇ ਆਹ ਪਰਫਾਰਮੈਂਸ ਆ, ਆਹ ਸਿੱਖਿਆ ਵਾ।
ਠੀਕ ਹੈ ਜੀ।
ਇਸ ਦੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਇੱਕ ਮਿਸ਼ਨ ਸਮਰੱਥ ਸ਼ੁਰੂ ਕੀਤਾ ਗਿਆ ਉਹ ਸਾਡੇ ਸਿੱਖਿਆ ਵਿਭਾਗ ਵੱਲੋਂ।
ਹਾਂਜੀ।
ਹਾਂਜੀ, ਸਾਡੇ ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ ਆ ਸਰਦਾਰ ਹਰਜੋਤ ਸਿੰਘ ਬੈਂਸ, ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਪੰਜਾਬ ਦੇ ਸਾਰੇ ਜਿਹੜੇ ਸਕੂਲ, ਜਿਹੜੇ ਮਿਡਲ ਸਕੂਲ ਤੱਕ, ਮਿਡਲ ਤੱਕ ਸਕੂਲ ਨੇ, ਤੀਸਰੀ, ਚੌਥੀ, ਪੰਜਵੀਂ ਤੇ ਉਧਰੋਂ ਛੇਵੀਂ, ਸੱਤਵੀਂ, ਅੱਠਵੀਂ, ਉਹਦੇ ਵਾਸਤੇ ਇੱਕ ਮਿਸ਼ਨ ਸਮਰੱਥ ਸ਼ੁਰੂ ਕੀਤਾ ਵਾ।
ਹਾਂਜੀ। ਹਾਂਜੀ।
ਔਰ ਉਹਨਾਂ ਸਾਨੂੰ ਉਹਦੇ ਵਾਸਤੇ ਟ੍ਰੇਨਿੰਗ ਦਿੱਤੀ ਗਈ ਸਾਡੇ ਅਧਿਆਪਕਾਂ ਨੂੰ ਬਕਾਇਦਾ, ਤੇ ਤੀਸਰੀ, ਚੌਥੀ, ਪੰਜਵੀਂ ਦੇ ਬੱਚਿਆਂ ਨੂੰ ਅਸੀਂ ਅੱਧੀ ਛੁੱਟੀ ਤੋਂ ਪਹਿਲਾਂ ਪਹਿਲਾਂ ਮਿਸ਼ਨ ਸਮਰੱਥ ਦੇ ਮੁਤਾਬਕ ਪੜ੍ਹਾਉਂਦੇ ਹਾਂ।
ਠੀਕ ਹੈ ਜੀ।
ਉਹ ਮਿਸ਼ਨ ਸਮਰੱਥ ਦੇ ਅਨੁਸਾਰ ਪੜ੍ਹਾਉਣ ਦੇ ਕੀ ਫਾਇਦੇ ਨੇ, ਉਹ ਅਸੀਂ ਅੱਜ ਦੀ ਜਿਹੜੀ ਮਿਲਣੀ ਆ ਜਾਂ ਮਾਪੇ ਅਧਿਆਪਕ ਮਿਲਣੀ ਆ, ਇਹਦੇ ਵਿੱਚ ਅਸੀਂ ਮਾਪਿਆਂ ਨਾਲ ਸਾਂਝੇ ਕਰ ਰਹੇ ਹਾਂ। ਮਾਪਿਆਂ ਨੂੰ ਉਹਦੇ ਬਾਰੇ ਦੱਸਿਆ ਜਾ ਰਿਹਾ ਵਾ ਵੀ ਤੁਹਾਡੇ ਬੱਚਿਆਂ ਨੂੰ ਅਸੀਂ ਅੱਜ ਕੱਲ੍ਹ ਐਸ ਟੈਕਨੀਕ ਦੇ ਮੁਤਾਬਕ ਪੜ੍ਹਾ ਰਹੇ ਹਾਂ।
ਹਾਂਜੀ।
ਸੋ ਇਹ ਅੱਜ ਦੀ ਜਿਹੜੀ ਮਾਪੇ ਅਧਿਆਪਕ ਮਿਲਣੀ ਆ, ਇਹਦਾ ਮਕਸਦ ਇਹ ਆ ਕਿ ਮਾਪੇ ਜਿਹੜੇ ਆ ਉਹ ਆਪਣੇ ਬੱਚਿਆਂ ਦੀ ਕਾਰਗੁਜ਼ਾਰੀ ਤੋਂ ਜਿਹੜਾ ਉਹ ਜਾਣੂ ਹੋ ਸਕਣ।
ਹਾਂਜੀ।
ਔਰ ਉਹ ਸਕੂਲ ਦੇ ਨਾਲ ਜਿਹੜਾ ਜੁੜ ਸਕਣ ਔਰ ਆਪਣੇ ਬੱਚਿਆਂ ਵੱਲ ਜਿਹੜਾ ਜ਼ਿਆਦਾ ਧਿਆਨ ਦੇ ਸਕਣ।
ਠੀਕ ਹੈ ਜੀ, thank you sir.